ਬਾਈ ਬਾਈ
ਅਸੀਂ ਅੱਜ ਬਹੁਤ ਸੀਐਮ ਸਾਹਿਬ ਦਾ ਤੇ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ।
ਇੱਕ ਇੱਕ ਮਿੰਟ, ਇੱਕ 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 ਮਿੰਟ ਭਾਜੀ, ਭਾਜੀ ਇੱਕ ਇੱਕ ਮਿੰਟ, ਇੱਕ ਮਿੰਟ ਭਾਜੀ। ਭਾਜੀ, ਤੁਹਾਡਾ ਨਾਂ ਕੀ ਹੈਗਾ? ਪਿੰਡ ਕਿਹੜਾ ਹੈਗਾ?
ਪਿੰਡ ਬੁਰਜ ਪਿੰਡ ਬੁਰਜ ਹਰੀ ਸਿੰਘ ਜੀ ਇਹ ਕਾਰਵਾਈ ਹੋਈ ਆ ਜੀ, ਜ਼ਿਲ੍ਹਾ ਲੁਧਿਆਣਾ। ਤੇ ਅਸੀਂ ਸੀਐਮ ਸਾਹਿਬ ਦਾ ਤੇ ਐਸਐਸਪੀ ਸਾਹਿਬ ਦਾ ਤੇ ਡਿਪਟੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡਾ ਬੱਚਾ ਬੱਚਾ ਤੇ ਦੁਖੀ ਸੀਗਾ ਜੀ। ਇਹ ਕਲੱਬ ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਕਲੱਬ ਤੇ ਪੰਚਾਇਤ ਵੱਲੋਂ ਤੇ ਐਨ ਆਰ ਆਈਆਂ ਵੱਲੋਂ, ਪਿੰਡ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਇਹ ਗੱਲ ਦਾ ਜੀ। ਅਸੀਂ ਬਹੁਤ ਦੁਖੀ ਸੀਗੇ ਜੀ ਇਹ ਗੱਲ ਤੋਂ, ਬਹੁਤ ਪਲੇਟਾਂ ਪਾਤੀਆਂ ਜੀ ਜੀ। ਪਰ ਸੀਐਮ ਸਾਹਿਬ ਨੇ ਜੇ ਜਿਹੜਾ ਪਰਚਾ ਕਰਿਆ ਵਾ ਸਾਡੇ ਤੇ ਪਿੰਡ ਵਾਸੀਆਂ ਤੇ, ਤੇ ਸਾਡੇ ਏਰੀਏ ਦਾ ਹੀ ਇਹ ਗੰਦ ਨਿਕਲ ਚੁੱਕਿਆ ਜੀ। ਇਹ ਇਹ ਅੱਠਾਂ ਦਸਾਂ ਪਿੰਡਾਂ ਦੀ ਸਮਗਲਰ ਸੀਗੀ ਜੀ ਇਹ। ਬਹੁਤ ਅਸੀਂ ਬਹੁਤ ਦੁਖੀ ਸੀਗੇ ਜੀ, ਬੱਚਾ ਬੱਚਾ। ਅਸੀਂ ਤਾਈਓ ਤਹਿ ਦਿਲੋਂ ਐਸ ਐਸ ਸੀ ਸਾਹਿਬ ਦਾ ਤੇ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਕਲੱਬ ਤੇ ਪੰਚਾਇਤ ਦੀ।
ਤੁਹਾਡਾ ਨਾਂ ਕੀ ਹੈਗਾ?
ਗਗਨਦੀਪ ਸਿੰਘ, ਕਲੱਬ ਸਪੋਰਟਸ ਪ੍ਰਧਾਨ।
ਇਹ ਖੁਸ਼ੀ 'ਚ ਲੱਡੂ ਵੰਡ ਰਹੇ?
ਹਾਂਜੀ।
ਔਰ ਇੱਕੋ ਇੱਥੇ ਸੀਗਾ ਜਿਹੜਾ ਡਰੱਗ ਪੈਡਲਰ ਕਿ ਹੋਰ ਵੀ ਹੈਗੇ ਨੇ ਇੱਥੇ?
ਇਹ ਬੇਸਿਕਲੀ ਜਿਵੇਂ ਅ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਉਸੇ ਤਹਿਤ ਅੱਜ ਬੁਰਜ ਹਰੀ ਸਿੰਘ ਪਿੰਡ ਆਪਾਂ ਖੜੇ ਹਾਂ, ਸਦਰ ਰਾਏਕੋਟ ਦਾ ਪਿੰਡ ਹੈ, ਤੇ ਇੱਥੇ ਇੱਕ ਅ, ਬਦਨਾਮ ਨਸ਼ਾ ਤਸਕਰ ਸੀਗਾ, ਉਹਦੀ ਪ੍ਰਾਪਰਟੀ ਸਾਨੂੰ ਲਿਖ ਕੇ ਆਇਆ ਸੀਗਾ ਅ, ਮਾਨਯੋਗ ਡੀਸੀ ਸਾਹਿਬ ਵੱਲੋਂ ਕਿ ਉਹਨਾਂ ਦੀ ਪ੍ਰਾਪਰਟੀ ਇਸ ਤਰ੍ਹਾਂ ਅ, ਨਜਾਇਜ਼ ਕਬਜ਼ੇ ਦੇ ਵਿੱਚ ਆਈ ਹੋਈ ਹੈ। ਤੋਂ ਬੀਡੀਪੀਓ ਸਾਹਿਬ ਤੇ ਤਹਿਸੀਲਦਾਰ ਸਾਹਿਬ ਨੂੰ ਉਹਨਾਂ ਨੇ ਅਪਾਇੰਟ ਕੀਤਾ ਬਤੌਰ ਡਿਊਟੀ ਮੈਜਿਸਟ੍ਰੇਟ, ਤੇ ਅਸੀਂ ਅੱਜ ਆਪਣੀ ਸਾਰੀ ਫੋਰਸ ਲੈ ਕੇ ਪਹੁੰਚੇ ਹਾਂ ਕਿਉਂਕਿ ਤਾਂ ਕਿ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਾ ਆਵੇ। ਭਾਰੀ ਪੁਲਿਸ ਬਲ ਤੈਨਾਤ ਕੀਤਾ ਗਿਆ, ਤੁਸੀਂ ਦੇਖ ਹੀ ਰਹੇ ਹੋ। ਤੋਂ ਉਹਦੇ ਵਿੱਚ ਅੱਜ ਇਹ ਜਿਹੜਾ ਇਹਨਾਂ ਦੀ ਇਲੀਗਲ ਪ੍ਰਾਪਰਟੀ ਹੈਗੀ ਹੈ, ਉਹਦੇ ਉੱਤੇ ਅ, ਇਹ ਜਿਹੜਾ ਐਕਸ਼ਨ ਹੋ ਰਿਹਾ ਹੈ। ਤੋਂ ਇਹ ਜਿਹੜਾ ਪੂਰਾ ਪਰਿਵਾਰ ਸੀਗਾ, ਇਹਨਾਂ ਤੇ ਕਰੀਬ ਚਾਰ ਬੰਦਿਆਂ ਤੇ, ਅ, ਅਮਰਜੀਤ ਸਿੰਘ ਨਾਮ ਇਹਦਾ ਹੈਗਾ, ਇਹਦੇ ਦੋ ਬੇਟੇ ਹੈਗੇ ਨੇ ਤੇ ਇੱਕ ਵਾਈਫ, ਚਾਰਾਂ ਤੇ ਕਰੀਬ ਛੱਬੀ ਪਰਚੇ ਦਰਜ ਹੈਗੇ ਨੇ। ਤੋਂ ਐਨਡੀਪੀਐਸ ਦੇ ਕਾਫੀ ਪੁਰਾਣੇ ਅ, ਪਰੇਸ਼ਾਨ ਸੀਗੇ ਲੋਕ ਸਾਰੇ ਪਿੰਡ ਵਾਲੇ, ਤੋਂ ਅੱਜ ਇਹ ਉਸ ਦੇ ਤਹਿਤ ਕਾਰਵਾਈ ਹੋਈ ਹੈ।
ਸਰ, ਕਿੰਨੀ ਕੁ ਜਗ੍ਹਾ ਇਹਦੀ ਜਿਹੜੀ ਇਹ ਅ, ਜ-
ਇਹ ਤੁਸੀਂ ਦੇਖ ਹੀ ਰਹੇ ਹੋ ਜੀ, ਇਹ ਪੰਚਾਇਤੀ ਜਗ੍ਹਾ 'ਚ ਟ੍ਰਿਪਲ ਸਟੋਰੀ ਘਰ ਬਣਿਆ ਹੋਇਆ ਹੈ, ਤੋਂ ਇਹ ਕਾਫੀ ਵੱਡਾ ਘਰ ਬਣਾਇਆ ਹੋਇਆ, ਤੋਂ ਇਹ ਅੱਜ ਸਾਰਾ ਅਸੀਂ ਡਿਮੋਲਿਸ਼ ਕਰਾਂਗੇ ਇਹਨਾਂ ਨੂੰ, ਅ, ਤੇ ਪ- ਪੂਰਾ ਤਹਿਸੀਲਦਾਰ ਸਾਹਿਬ ਨਾਲ ਹੈਗੇ ਆ ਤੇ ਨਾਲ ਉਹਨਾਂ ਦੇ ਅਸੀਂ ਫੋਰਸ ਪ੍ਰੋਵਾਈਡ ਕਰਾ ਕੇ ਇਹਨੂੰ ਅੱਜ ਪੂਰਾ ਜਿਹੜਾ ਕਬਜ਼ਾ ਹੈਗਾ ਪੰਚਾਇਤ ਨੂੰ ਦਵਾਵਾਂਗੇ।
ਸਰ, ਜਿਹੜਾ ਆਪਣੇ ਇਲਾਕੇ 'ਚ ਹੋਰ ਵੀ ਇਹੋ ਜਿਹੇ ਡਰੱਗ ਪੈਡਲਰ, ਉਹਨਾਂ ਨੂੰ ਕੀ ਵਾਰਨਿੰਗ ਦਿਓਗੇ?
ਅ, ਸਾਡੇ ਵੱਲੋਂ ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਪੰਜਾਬ ਵੱਲੋਂ ਸਾ- ਅ, ਅ, ਉਹਨਾਂ ਦੀ ਡਾਇਰੈਕਸ਼ਨਾਂ ਹੇਠ ਕੰਮ ਕਰਦੇ ਹੋਏ ਲੁਧਿਆਣਾ ਦਿਹਾਤੀ ਪੁਲਿਸ ਸਾਰਿਆਂ ਨੂੰ ਇਹ ਵਾਰਨ ਕਰਦੀ ਹੈ ਕਿ ਇਹ ਕੰਮ ਛੱਡ ਦੇਣ ਤੇ ਜਿਹੜੀ ਕਾਰਵਾਈ ਹੈਗੀ ਹੈ ਬਦਨਾਮ ਸਮਗਲਰਾਂ ਤੇ, ਉਹ ਇਸੇ ਤਰ੍ਹਾਂ ਅੱਗੇ ਵੀ ਫਿਊਚਰ ਤੁਸੀਂ ਦੇਖੋਗੇ ਜਾਰੀ ਰਹੇਗੀ। Thank you.
ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਐਸਐਸਪੀ ਸਾਹਿਬ, ਹੋਰ ਪੁਲਿਸ ਮੁਲਾਜ਼ਮਾਂ ਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੱਕ ਸਮਗਲਰ ਦਾ ਅੱਜ ਘਰ ਢਾਇਆ, ਉਹਦੀ ਪ੍ਰਾਪਰਟੀ ਸੀਜ਼ ਕੀਤੀ ਆ। ਅਸੀਂ ਯੂਥ ਸਪੋਰਟਸ ਕਲੱਬ ਸਾਹਿਬਜ਼ਾਦਾ ਅਜੀਤ ਸਿੰਘ ਵੱਲੋਂ ਸਾਰੇ ਹੀ ਪੁਲਿਸ ਦਾ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗੁੰਡੇ ਅਨਸਰਾਂ ਨੂੰ ਨੱਥ ਪਾਈ ਹੈ।
ਪ੍ਰਸ਼ਾ- ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਡੇ ਪਿੰਡ ਨੂੰ ਨਸ਼ਿਆਂ ਤੋਂ ਮੁਕਤ ਹੋਣ ਲਈ ਐਡਾ ਐਡਾ ਵੱਡਾ ਕਦਮ ਚੱਕਿਆ ਇਹਨਾਂ ਨੇ। ਭਗਵੰਤ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ, ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ, ਜਿਹੜਾ ਸਾਡਾ ਪਿੰਡ ਨਸ਼ਾ ਮੁਕਤ ਹੋਣ ਚੱਲਿਆ।
ਭਗਵੰਤ ਮਾਨ ਸਰਕਾਰ ਦਾ ਬਹੁਤ ਤੇ ਮਹਿਕਮੇ ਦਾ ਬਹੁਤ, ਤੇ ਸਾਡੇ ਪਿੰਡ ਦਾ।
ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਕਲੱਬ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਪੂਰਾ ਐਸਐਸਪੀ ਸਾਹਿਬ ਦਾ ਤੇ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੋ ਇਹ ਪਹਿਲ ਗਈ। ਅਸੀਂ ਕਲੱਬ ਕੰਨੀਓ ਤੇ ਪਿੰਡ ਵਾਸੀਆਂ ਵੱਲੋਂ ਬਹੁਤ ਕੰਪਲੇਂਟਾਂ ਦਿੱਤੀਆਂ ਸੀ, ਸਾਡਾ ਬੱਚਾ ਬੱਚਾ ਦੁਖੀ ਸੀਗਾ। ਇਹ ਅੱਜ ਸਾਰਾ ਪ੍ਰਸ਼ਾਸਨ ਆ ਕੇ ਮਾਨ ਭਗਵੰਤ ਮਾਨ ਸਾਹਿਬ ਜੀ ਦੇ ਦਾ ਨਿਰਦੇਸ਼ ਦਾ ਦੇ ਹਿਸਾਬ ਨਾਲ ਜੋ ਕਾਰਵਾਈ ਹੋ ਰਹੀ ਆ, ਅਸੀਂ ਪਿੰਡ ਵਾਸੀ ਪੂਰੇ ਸਮੁੱਚੇ ਧੰਨਵਾਦੀ ਹਾਂ ਇਹਨਾਂ ਦੇ।